ਤੁਸੀਂ 5-7 ਦਿਨ ਹੋਰ ਦਿਓ ਵੱਡੇ-ਵੱਡੇ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ ਤੁਸੀਂ ਵੱਡੇ-ਵੱਡੇ ਮੈਲ ਟੈਂਡੇ ਦੇਖੋਗੇ ਕਿ ਨਕਸ਼ੇ ਬਣਾਉਣ ਤੇ ਟਾਈਮ ਲੱਗ ਜਾਂਦਾ ਬਾਅਦ ਚ ਤਾਂ ਬਿਲਡਿੰਗ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ ਨਾ ਨਸ਼ਾ ਵਿਕਣ ਦੇਣਾ ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਨੇ ਪੰਚਾਇਤਾਂ ਚ ਹੱਥ ਜੋੜ ਕੇ ਕੰਨ ਫੜ ਕੇ ਮਾਫੀਆਂ ਮੰਗਿਆ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਨੇ ਸੋਹਾਂ ਖਾਦੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ ਤੇ ਉਹੀ ਬੰਦਾ ਉਸੇ ਪਿੰਡ ਦੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ ਅੱਛਵਾਜੀਆਂ ਚਲਾਉਂਦਾ ਹੋਵੇ ਇਹ ਤਾਂ ਵੀ برداشت ਹੋਊਗਾ ਉਹ ਤਾਂ ਫਿਰ ਉੱਥੇ ਤੱਕ ਚੱਲੂਗਾ ਪੀੜਾ ਪੰਜਾ ਉੱਥੇ ਨਹੀਂ ਬਰਹਾਸੀ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ ਕਿੱਥੇ ਲੈ ਜਾਓਗੇ ਪੈਸਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾ ਫਿਰ ਕਿੱਥੇ ਜਾਊਗਾ ਜਿਹਨਾਂ ਨੂੰ ਸਾਰਾ ਪੰਜਾਬ ਜਾਣਦਾ ਹੈ ਉਹਨਾਂ ਤੇ ਵੀ ਜਾਣ ਲੱਗੇ ਆ ਅਸੀਂ ਜੀਸੀਪੀਆਂ ਨੂੰ ਗ੍ਰੀਸ ਦੇ ਰਹੇ ਆ ਨਕਸ਼ੇ ਬਣਾਉਣ ਤੇ ਟਾਈਮ ਲੱਗ ਜਾਂਦਾ ਬਾਅਦ ਚ ਤਾਂ ਬਿਲਡਿੰਗ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ ਇੱਕ ਵਾਰੀ ਨਕਸ਼ਾ ਬਣ ਜੇ ਸੋ ਪਹਿਲਾਂ ਨਕਸ਼ੇ ਬਣੇ ਕੀ ਹੋਊਗਾ ਉਸ ਤੋਂ ਬਾਅਦ ਜਦੋਂ ਸਪਲਾਈ ਲਾਈਨ ਟੁੱਟੂਗੀ ਫਿਰ ਉਸ ਤੋਂ ਬਾਅਦ ਕੀ ਹੋਊਗਾ ਵਿਦਰੋਹਲ ਸਿੰਪਟਮਸ ਆਉਣਗੇ ਬੱਚਿਆਂ ਨੂੰ ਉਹ ਤੜਫਣਗੇ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਓਟ ਕਲੀਨਿਕ ਅਪਡੇਟ ਕੀਤੇ ਗਏ ਰੀ ਹੈਬ ਸੈਂਟਰ 1200 ਤੋਂ ਵਧਾ ਕੇ ਉਹਨਾਂ ਦੀਆਂ ਉਹਨਾਂ ਦੀਆਂ 5000 ਦੀ ਕਪੈਸਿਟੀ ਕੀਤੀ ਗਈ ਉੱਥੇ ਏਸੀ ਉੱਥੇ ਸੀਸੀਟੀਵੀ ਕੈਮਰੇ ਵਾਲੀਵਾਲ ਦੇ ਗਰਾਊਂਡ ਉੱਥੇ ਛੋਟੇ-ਮੋਟੇ ਟ੍ਰੇਨਿੰਗਾਂ ਤਾਂ ਕਿ ਜਦੋਂ ਉਹ ਨਸ਼ਿਆਂ ਤੋਂ ਬਾਹਰ ਆ ਜਾਣ ਬਾਹਰ ਆ ਕੇ ਉਹ ਕੁਛ ਨਾ ਕੁਛ ਬਾਹਰ ਆ ਕੇ ਕੰਮ ਕਰਨ ਕਿਸੇ ਕਿਤੇ ਕਿਸੇ ਆਰੇ ਲੱਗ ਜਾਣ ਜਿਵੇਂਲੇ ਰਹੇ ਤਵੇਲਾ ਮੰਨ ਸ਼ੈਤਾਨੀ ਦਾ ਘਰ ਪੰਜਾਬੀ ਦੀ ਕਹਾਵਤ ਆ ਫੇਰ ਚਲੇ ਜਾਣਗੇ ਉਧਰ ਨੂੰ ਸੋ ਉਹਦੇ ਵਾਸਤੇ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਕਿ ਪਿੰਡਾਂ ਦੇ ਵਿੱਚ ਪਹਿਰੇਦਾਰ ਪਿੰਡਾਂ ਦੇ ਬਾੜਾਂ ਦੇ ਵਿੱਚ ਪਹਿਰੇਦਾਰ ਤੁਸੀਂ ਬਣਨਾ ਤੁਸੀਂ ਪਹਿਰੇ ਦੇਣੇ ਨੇ ਜਿਸ ਤਰ੍ਹਾਂ ਅਮਨ ਨੇ ਕਿਹਾ ਕਿ ਜਦੋਂ ਠਿਕਰੀ ਪਹਿਰਾ ਦੇਣ ਲੱਗ ਜਾਂਦੇ ਲੋਕ ਆਪਣੇ ਆਪਣੇ ਪਿੰਡਾਂ ਦੀਆਂ ਜਿਹੜੇ-ਜਿਹੜੇ ਵੀ ਪਿੰਡਾਂ ਨੂੰ ਰਸਤੇ ਆਉਂਦੇ ਆ ਉਹ ਪਿੰਡ ਜਿਹੜੇ ਨੇ ਉਹ ਚੋਰੀਆਂ ਤੋਂ ਜਾਓ ਕਿਸੇ ਨਾ ਕਿਸੇ ਕਿਸਮ ਦੇ ਜੋਸ਼ਰਾਰਤੀ ਅਨਸਰਪਿੰਡ ਦੇ ਵਿੱਚ ਕੋਈ ਦਹਿਸ਼ਤ ਫਲਾਉਂਦੇ ਨੇ ਉਹਨਾਂ ਤੋਂ ਬਚ ਜਾਂਦੇ ਆ ਬਿਲਕੁਲ ਉਸੇ ਤਰ੍ਹਾਂ ਹੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਦੱਸ ਦਿਆਂ ਕਿ ਹਰ ਰੋਜ਼ 200 ਦੇ ਲਗਭਗ ਪੰਚਾਇਤਾਂ ਇਹ ਮਤੇ ਪਾ ਰਹੀਆਂ ਨੇ ਕਿ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ ਨਾ ਨਸ਼ਾ ਵਿਕਣ ਦੇਣਾ ਜੇ ਪਿੰਡ ਤੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਆਪਣੇ ਪਿੰਡ ਚ ਫੜਿਆ ਗਿਆ ਉਹਦੀ ਕੋਈ ਜ਼ਮਾਨਤ ਦੇਣ ਨਹੀਂ ਜਾਊਗਾ ਉਹਦੇ ਮਗਰ ਕੋਈ ਥਾੜੇ ਨਹੀਂ ਜਾਊਗਾ ਨਹੀਂ ਤਾਂ ਸਮਾਜਿਕ ਬਾਈਕਾਟ ਕੀਤਾ ਜਾਊਗਾ ਔਰ ਕਈ ਪਿੰਡਾਂ ਚੋਂ ਮੇਰੇ ਕੋਲੇ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਨੇ ਪੰਚਾਇਤਾਂ ਚ ਹੱਥ ਜੋੜ ਕੇ ਕਰਨ ਫੜ ਕੇ ਮਾਫੀਆਂ ਮੰਗੀਆਂ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਨੇ ਸੋਹਾਂ ਖਾਧੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ ਸਾਡਾ ਸਮਾਜਿਕ ਬਾਈਕਾਟ ਨਾ ਕਰੋ ਇਹੀ ਇਹੀ ਤਰੀਕਾ ਹੋ ਸਕਦਾ ਜੀ ਹੋਰ ਕੋਈ ਹਰ ਥਾਂ ਤੇ ਪੁਲਿਸ ਨਹੀਂ ਪਹੁੰਚ ਸਕਦੀ ਤੁਸੀਂ ਤੁਸੀਂ ਤੁਹਾਡੀਆਂ ਜਿਹੜੀਆਂ ਪਬਲਿਕ ਦੀਆਂ ਅੱਖਾਂ ਨੇ ਉਤੋਂ ਉਹ ਬਾਜ਼ ਅੱਖਾਂ ਹੁੰਦੀਆਂ ਨੇ ਉਹ ਹਰ ਪਾਸੇ ਨਿਗਾਹ ਰੱਖਦੀਆਂ ਨੇ ਤੁਸੀਂ ਉਸ ਸਮੱਸਿਆ ਦੇ ਜੜ੍ਹ 'ਚ ਬੈਠੇ ਹੋ ਦੱਸੋ ਜੇ ਕੋਈ ਤੰਗ ਕਰਦਾ ਜੇ ਕੋਈ ਧਮਕੀ ਦਿੰਦਾ ਤਾਂ ਦੱਸੋ ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਬਲਡੋజర్ ਲੈ ਕੇ ਜਾਂਦੀ ਹੈ ਬਲਡੋజర్ ਲੈ ਕੇ ਜਾਣਾ ਇਹ ਕੋਈ ਕੋਈ ਗਲਤੀ ਨਹੀਂ ਹੈ ਗਈ ਜਾਂ ਕੋਈ ਇਹ ਕੋਈ ਸਮਝ ਲਓ ਕੋਈ ਪਬਲਿਸਿਟੀ ਦਾ ਕੋਈ ਨਹੀਂ ਮੈਂ ਕਹਿੰਨਾ ਜਿਹੜੇ ਬੰਦੇ ਨੇ ਉਸੇ ਪਿੰਡ 'ਚ 10-15 ਘਰਾਂ 'ਚ 70 ਪਛਾਤੇ ਚਿੱਟੇ ਰੰਗ ਦੇ ਜਿਹੜੇ ਬੰਦੇ ਨੇ ਨਸ਼ੇ ਵੇਚ-ਵੇਚ ਕੇ ਉਸੇ ਪਿੰਡ 'ਚ 10-15 ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਵਿਧਵਾ ਕਰਤੀਆਂ ਉਹਨਾਂ ਦਾ ਘਰ ਉਜੜ ਗਿਆ ਚੁੱਲੀਆਂ ਝਕਾ ਉਗਪੀ ਤੇ ਉਹੀ ਬੰਦਾ ਉਸੇ ਪਿੰਡ ਦੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ ਅਤਿਸ਼ਵਾਦੀਆਂ ਚਲਾਉਂਦਾ ਹੋਵੇ ਇਹ ਤਾਂ ਨਹੀਂ برداشت ਹੋਊਗਾ ਉਹ ਤਾਂ ਫਿਰ ਉੱਥੇ ਤੱਕ ਚੱਲੂਗਾ ਪੀੜਾ ਪੰਜਾ ਉੱਥੇ ਨਹੀਂ ਬਰਹਾਸੀ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ ਚਾਹੇ ਜੋ ਮਰਜ਼ੀ ਉਹਨੇ ਪ੍ਰਾਪਰਟੀ ਬਣਾਈ ਐਂਡੀਪੀਐਸ ਦਾ ਉਹ ਤੇ ਕੇਸ ਹੈ ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜ਼ੀ ਕੇਸ ਪਾ ਕੇ ਉਹਦਾ ਘਰ ਤੜਨੋ ਪਹਿਲਾਂ ਦੇ ਪਰਚੇ ਦਰਜ ਹੋਏ ਕਿਤੇ 17 17 ਕਿਤੇ 16 16 ਪਰਚੇ ਪਹਿਲਾਂ ਹੀ ਉਹਨਾਂ ਦੇ ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਕਰਦੇ ਹੱਥ ਪਾਉਨੇ ਆ ਕਿ ਇਹ ਜਿਹੜੀ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ ਇਹਨੂੰ ਢਾਉਣਾ ਪੈਣਾ ਕਿਉਂਕਿ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਕਿੱਥੇ ਲੈ ਜਾਓਗੇ ਪੈਸਾ ਲੋਕਾਂ ਦੇ ਭੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ ਜਾਊਗਾ ਪਰਮਾਤਮਾ ਸੁਰਗ ਨਰਕ ਇੱਥੇ ਹੀ ਹੈ ਜੀ ਇੱਥੇ ਹੀ ਭੁਗਤੋਂਗੇ ਫਿਰ ਇੱਥੇ ਹੀ ਭੁਗਤਣਾ ਪਊਗਾ ਹਜੇ ਤਾਂ ਪਿੰਡ ਪੱਦਰ ਦੇ ਜਬ 20 25 25 ਪਿੰਡ ਜਿਨੂੰ ਜਾਣਦੇ ਨੇ ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ ਹੈ ਤੁਸੀਂ 5-7 ਦਿਨ ਹੋਰ ਦਿਓ ਵੱਡੇ-ਵੱਡੇ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ ਤੁਸੀਂ ਵੱਡੇ-ਵੱਡੇ ਮੈਲ ਟੈਂਡੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਇਆ ਵੱਡੇ-ਵੱਡੇ ਮੈਲ ਤੁਸੀਂ ਕਹੋਗੇ ਯਾਰ ਇਹਨੂੰ ਵੀ ਹੱਥ ਪਾ ਲਿਆ ਅੱਛਾ ਯਾਰ ਆ ਤਾਂ ਕਮਾਲ ਹੋ ਗਈ ਬਈ ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਹੈ ਉਹਨਾਂ ਤੇ ਵੀ ਜਾਣ ਲੱਗੇ ਆ ਅਸੀਂ ਜੀਸੀਪੀਆਂ ਨੂੰ ਗ੍ਰੀਸ ਦੇ ਰਹੇ ਆ ਤੇ 1922 ਦੇ ਪਾਨੇ ਨਾਲ ਉਹਨਾਂ ਦੇ ਨਾਟਕ ਅਸੇ ਜਾ ਰਹੇ ਨੇ ਉਹ ਇੱਕ ਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਨੇ ਤੋਂ ਲਾਇਆ ਪੱਥਰ ਸੋ ਉਹਦੇ ਵਾਸਤੇ ਕਿਤੇ ਜੀਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ ਇਸ ਕਰਕੇ ਥੋੜਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ ਨਾਲ ਨਾਲ ਉਹਨਾਂ ਨੂੰ ਵੀ ਗ੍ਰੀਸ ਕਰਨ ਨਾਲ ਗ੍ਰੀਸ ਦਿੱਤਾ ਜਾ ਰਿਹਾ ਮਬਲੈਲ ਮਲੂਲ ਤਾਂ ਕਿ ਕੋਈ ਜੀਸੀਬੀ ਨਾ ਆਏ ਹੋਣ ਚ ਕੋਈ ਘਾਟ ਨਾ ਰਹੇ ਮੈਂ ਤਾਂ ਵੈਸੇ ਵੀ ਕਹਾਂ ਡੀਜੀਪੀ ਸਾਹਿਬ ਨੂੰ ਮੈਂ ਕਹਿੰਦਾ ਜੀ ਜਿਨ੍ਹਾਂ ਦੇ ਘਰ ਨਸ਼ਾ ਵਿਕਦਾ ਹੈ ਹਜੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ ਉਹਨਾਂ ਦੇ ਘਰ ਮੂਰੇ ਉਹੀ ਇੱਕ ਜੀਸੀਬੀ 'ਚ ਖੜਾ ਕੇ ਉਹੀਂ ਪਾਣਾ ਜਾਂ ਲੈ ਕੇ ਉਹੀਂ ਠੀਕ ਜੇ ਕਰਨ ਲੱਗ ਜਾ ਕਰੋ ਵੀ ਖਰਾਬ ਹੋ ਗਈ ਖਰਾਬ ਹੋ ਗਈ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ ਇਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ ਉਹਨੂੰ ਪਹਿਲੀ ਪਤਾ ਲੱਗ ਜੇ ਭਾਈ ਕਿ ਇੱਥੇ ਆਉਣਗੇ ਹੁਣ ਇਹ ਕੰਮ ਖਰਾਬ ਹੋਊਗਾ ਹੁਣ ਇਹ ਆਪਾਂ ਇਹ ਕੰਮ ਪਾਪ ਦੇ ਜਿਹੜੇ ਛੱਡ ਦੀ